52 ਅਖਰੀ ਸ਼ਲੋਕ। ਸਤ ਕਹੂੰ ਸੁਨ ਮਨ ਮੇਰੇ, ਸਰਨ ਪਰੋ ਹਰਿ ਰਾਏ, ਉਕਤ ਸਿਆਣਪ ਸਗਲ ਤਿਆਗ, ਨਾਨਕ ਲਏ ਸਮਾਏ। ਜੇ ਉਹਦੇ ਵਿੱਚ ਸਮਾਉਣਾ ਹੈ ਭਾਈ, ਜਿਵੇਂ ਨਦੀਆਂ ਨਾਲੇ ਸਮੁੰਦਰ ਜਾ ਕੇ ਸਮਾ ਜਾਂਦੇ ਨੇ, ਸਮੁੰਦਰ ਆਪਦਾ ਰੂਪ ਦਿੰਦਾ ਹੈ, ਤਾਂ ਸਤਿਗੁਰ ਤਾਂ ਐਂ ਸਮਝਾਉਂਦੇ ਨੇ, ਸਤ ਕਹੂੰ ਸੁਨ ਮਨ ਮੇਰੇ, ਹੇ ਮਨਾ ਸੁਣ ਲੈ ਮੇਰੀ ਗੱਲ, ਸਰਨ ਪਰੋ ਹਰਿ ਰਾਏ। ਸਰਨ ਤਾਂ ਫਿਰ ਜਦੋਂ ਜਾਣਾ ਭਾਈ ਨੀਵਾਂ ਹੋਣਾ ਪਊਗਾ। ਹੋਈ ਨਿਮਾਣਾ ਜੱਗ ਰਹੇ ਦਰਗਹਿ ਮਾਣ ਨਿਮਾਣਾ ਪਾਵੇ। ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੇ ਦਰਗਹਿ ਮਾਨ। ਪੰਚਾਂ ਕਾ ਗੁਰ ਇੱਕ ਧਿਆਨ, ਇੱਕ ਧਿਆਨ ਹੋਏ ਬਿਨਾਂ ਮਨ ਬੁੱਧੀ ਜਦ ਤੱਕ ਇੱਕ ਨਹੀਂ ਹੁੰਦੇ, ਸਰਨ ਕਿਵੇਂ ਜਾਓਗੇ ਭਾਈ? ਆਓ ਸਾਰੇ ਮਿਲ ਕੇ ਪਹਿਲਾਂ ਗੁਰ ਸ਼ਬਦ ਦਾ ਗਿਆਨ, ਫਿਰ ਬੁੱਧੀ ਔਰ ਮਨ ਇੱਕ ਹੋ ਜਾਂਦੇ ਨੇ, ਸੁਰਤ ਸ਼ਬਦ ਨਾਲ ਜੁੜ ਜਾਂਦੀ ਹੈ, ਸਾਡਾ ਸੰਸਾਰ 'ਤੇ ਆਉਣਾ ਸਫਲ ਹੋ ਜਾਂਦਾ ਵਾ। ਪਰ ਅਸੀਂ ਗੱਲੀਂ ਭੈਣੇ ਮੈਂ ਸੁਹਾਗਣ ਪੂਰਨ ਹੋ ਜਾਂਦੇ ਹਾਂ, ਸਰੀਰ ਕਰਕੇ, ਭੇਖ ਕਰਕੇ। ਉਹ ਤਾਂ ਭਾਈ ਪਹਿਲਾਂ ਤੋਂ ਸਦੀਆਂ ਤੋਂ ਚੱਲਦੀਆਂ ਆਉਂਦੀਆਂ ਨੇ ਭਗਤੀਆਂ, ਹਠ ਜੋਗ, ਤਪ ਜੋਗ, ਭੇਖ। ਇਹੀ ਤਾਂ ਬਾਣੀ ਕੱਟਦੀ ਹੈ, ਇਹੀ ਤਾਂ ਸਾਰਾ ਕੁਝ ਨੰਗਾ ਕਰਦੀ ਹੈ, ਝੂਠ ਦਾ ਪਰਦਾ ਸਾਫ਼ ਕਰਦੀ ਹੈ। ਫਿਰ ਆਪਾਂ ਫਿਰ ਉੱਥੇ ਜੁੜੇ ਹੋਏ ਹਾਂ, ਕਿਉਂ? ਅਗਿਆਨੀ ਹੈ ਤਾਂ।